ਮੈਂ ਤੁਹਾਨੂੰ ਇਹ ਜਿਹੜਾ ਘਿਓ ਆਉਂਦਾ ਸਾਡੇ ਗੁਰੂ ਘਰਾਂ 'ਚ ਇਹ ਆਉਂਦਾ ਟਰੱਕਾਂ ਤੇ ਹਜ਼ਾਰਾਂ ਕੋਟਾਂ ਜਿੰਨੇ ਵੀ ਗੁਰਦੁਆਰੇ ਨੇ 400 ਗੁਰਦੁਆਰਾ ਇਤਿਹਾਸਕ ਇਹਨਾਂ ਵਿੱਚੋਂ 80 ਗੁਰਦੁਆਰੇ ਨੇ ਜਿਹੜੇ ਬਹੁਤ ਵੱਡੇ ਗੁਰਦੁਆਰੇ ਨੇ ਜਿਨ੍ਹਾਂ ਦੀ ਬੜੀ ਮਹਾਨਤਾ ਉਹਨਾਂ ਗੁਰਦੁਆਰੇ 'ਚ ਪ੍ਰਸ਼ਾਦ ਤੇ ਲੰਗਰ ਦੇਸੀ ਘਿਓ ਆਉਂਦਾ ਉਹਦੇ ਲਈ ਤੇ ਦੇਸੀ ਘਿਓ ਜਦੋਂ ਆਉਂਦਾ ਤੇ ਟਰੱਕਾਂ ਤੇ ਆਉਂਦਾ ਕੋਈ ਵੀ ਸਿੱਖ ਜਿਨ੍ਹਾਂ ਦੇ ਜਿਨ੍ਹਾਂ ਜਿਹੜੇ ਜਾਣਦੇ ਨੇ ਸੇਵਾਦਾਰਾਂ ਨੂੰ ਉਥੇ ਲੱਗੇ ਮਲਾਜ਼ਮਾਂ ਨੂੰ ਉਹਨਾਂ ਪੁੱਛ ਸਕਦੇ ਆਪ ਜਾ ਕੇ ਟਰਾਈ ਕਰ ਸਕਦੇ ਆ ਇਹ ਜਦੋਂ ਟਰੱਕ ਉਤਰਦੇ ਨੇ ਉਹਨਾਂ ਤਿੰਨਾਂ ਦੇ ਵਿੱਚ 15 15 ਕਿਲੋ ਦੀ ਭਰਤੀ ਨਹੀਂ ਹੁੰਦੀ 12 ਕਿਲੋ ਦੀ ਭਰਤੀ ਨਿਕਲਦੀ 3 ਕਿਲੋ ਜਿਹੜਾ ਉਹਦੇ ਪਹਿਲੇ 1 ਕਿਤੇ ਦੇ 1/3 ਚੋ ਹੀ ਖਾ ਜਾਂਦੇ ਨੇ ਪਹਿਲੇ 3 ਸਵਾ 3000 ਰੁਪਿਆ ਪਹਿਲੇ ਦਿਨ ਖਾ ਜਾਂਦੇ 1/3 ਚੋ ਇਹ ਜਿੰਨਾ ਕਿ ਉਹ ਲੱਗਦਾ ਤੁਸੀਂ ਕੰਨਾਂ ਨੂੰ ਹੱਥ ਲਾ ਲੋਗੇ ਪਰ ਇਹ ਵੇਰ ਕਾ ਡੇਰੀ ਤੋਂ ਨਹੀਂ ਲੈਂਦੇ ਕਿਉਂਕਿ ਵੇਰ ਕਾ ਡੇਰੀ ਸਰਕਾਰੀ ਡੇਰੀ ਆ ਸਰਕਾਰੀ ਡੇਰੀ ਦੇ ਵਿੱਚ ਇਹ ਰਾਫਰੀ ਨਹੀਂ ਹੋ ਸਕਦੀ ਜੇ ਉਹ 12 ਕਿਜੀ ਪਾਉਣਗੇ ਤੇ ਉਹ 15 ਦੇ ਪੈਸੇ ਨਹੀਂ ਦੇ ਇਸ ਲੈ ਸਕਦੇ 15 ਦੇ ਪੈਸੇ ਲੈ ਕੇ ਤੇ ਵਾਪਸ ਨਹੀਂ ਕਰ ਸਕਦੇ 3 3 ਕਿਲੋ ਦੇ ਪੈਸੇ ਇੱਕ ਤੀਨ ਮਗਰ ਵਾਪਸ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਦੇ ਕਾਗਜ਼ਾਂ 'ਚ ਜੇ 15 ਕਿਜੀ ਦੇ ਪੈਸੇ ਆ ਗਏ ਤੇ ਉਹ ਸਰਕਾਰ ਨੂੰ ਦੇਣੇ ਪੈਣੇ ਇਸ ਕਰਕੇ ਉੱਥੋਂ ਕਿਉਂ ਨਹੀਂ ਲੈਂਦੇ ਇਹ ਪਾਰਮੋਨੀਨ ਦਾ ਬਣਿਆ ਤੇਲ ਜਿਹੜਾ ਇਹ ਪੂਨੇ ਦੇ ਲਾਗੂ ਇੱਕ ਫੈਕਟਰੀ ਚ ਆ ਰਿਹਾ ਇੱਕ ਉੱਤਰਾਖੰਡ ਤੋਂ ਆ ਰਿਹਾ ਉਹ ਭਲਾਮਾਨਸ ਭਾਰਪਾ ਦਾ ਕੋਈ ਮਨਿਸਟਰ ਹੈ ਜਿਹੜਾ ਇਹਨਾਂ ਨੂੰ ਦੇ ਰਿਹਾ ਕਿ ਉਹ ਮਿਲਾਂ ਦਾ ਇਹ ਉੱਤਰਾਖੰਡ ਤੋਂ ਕਿਉਂ ਆ ਰਿਹਾ ਸਾਡੇ ਜਿਹੜੇ ਇੱਥੇ 베ਰਕਾ ਡੇਰੀ ਆ 베ਰਕਾ ਡੇਰੀ ਦੇ ਜਿਹੜੇ ਸੰਚਾਲਕ ਨੇ ਇਥੇ ਸਾਡਾ ਦੁੱਧ ਲੈ ਕੇ ਪੰਜਾਬ ਦੇ ਗਰੀਬ ਲੋਕਾਂ ਕੋਲੋਂ ਤੇ ਡੇਰੀ ਚਲਾਉਂਦੇ ਇਹ ਲੋਕ ਜਿਹੜੇ ਮੱਥਾ ਟੇਕਦੇ ਨੇ ਜਾ ਕੇ ਉਹ ਦੁੱਧ ਪਾਉਂਦੇ ਤੇ ਅਸੀਂ ਆਪਣੀ ਡੇਰੀ ਛੱਡ ਕੇ ਤੇ ਪਤਾ ਨਹੀਂ ਕਿੰਨੀਆਂ ਸਟੇਟਾਂ ਪਾਰ ਕਰਕੇ ਉਹਦਾ ਟੈਕਸ ਕਿੰਨਾ ਲੱਗ ਜਾਂਦਾ ਉਹ ਫਿਰ ਕਹਿੰਦੇ ਸਸਾ ਪੈਂਦਾ ਸਾਲ ਹੁਣ ਕਿਉ ਹੋਵੇ ਤੇ ਉਹ ਸਸਤਾ ਹੋਵੇ ਤੇ ਕਿਵੇਂ ਹੋ ਜਾਊਗਾ ਪਰ ਜਦੋਂ ਤੁਸੀਂ ਉਹ ਕਿਸ ਨੂੰ ਘੋ ਨੂੰ ਕਿਤੇ ਟਾਈਮ ਸੁੰਘ ਕੇ ਦੇਖਿਓ ਦੇ ਪਰਖ ਕੇ ਦੇਖਿਓ ਘੋ ਕਿਹੋ ਜਿਹਾ ਇਹ ਸਾਡੇ ਇੱਕ ਤਾਂ ਜਿਹੜੇ ਖਾਲੀ ਟੀਨ ਹੁੰਦੇ ਆ ਲੱਖਾਂ ਰੁਪਈਆ ਚੋ ਵਿਕਤੇ ਖਾਲੀ ਟੀਨ ਜਿਹੜੇ ਉਹ ਵੀ ਖਾ ਜਾਂਦੇ ਨੇ ਬਾਹਰ ਦਾਣਾ ਖਾਲੀ ਖਾ ਜਾਂਦੇ ਨੇ ਤੋ ਅਸੀਂ ਬਹੁਤ ਬਰਬਾਤੀ ਵਾਲੇ ਪਾਸੇ ਜਾ ਰਹੇ ਆ ਇਹ ਮੌਕਾ ਮਿਲਣਾ ਹੁਣ ਜੇ ਤੁਸੀਂ ਸੰਜ ਨਾਲ ਸੋਚ ਕੇ ਵਿਚਾਰ ਕੇ ਆਪਣੀ ਕੌਮ ਨੂੰ ਬਚਾਉਣਾ ਤੇ ਧਰਮ ਨੂੰ ਬਚਾ ਲਓ ਜੇ ਧਰਮ ਬਚ ਗਿਆ ਤੇ ਸਾਰਾ ਕੁਝ ਬਚ ਜਾਓ ਵਰਨਾ ਸਾਡੇ ਲੀਡਰਾਂ ਨੇ ਰਾਜਨੀਤੀ ਕਰਕੇ ਜਿਹੜੀਆਂ ਪੂਰੀਆਂ ਪਾਈਆਂ ਤੁਹਾਡੇ ਸਾਹਮਣੇ ਉਹ ਅੱਜ ਸੰਸਾ ਜਿਹੜੀ ਜਿਹੜੀ ਸੰਸਾ ਨੇ ਕਾਲੀ ਦਲ ਨੂੰ ਬਲ ਦਿੱਤਾ ਉਹ ਕਾਲੀ ਦਲ ਸੰਸਾ ਵੀ ਖਾ ਗਿਆ ਤੇ ਆਪਣਾ ਆਪ ਵੀ ਖਵਾ ਗਿਆ ਅੱਜ ਲੱਭੋ ਕਿੱਥੇ ਕਾਲੀ ਦਲ